ਦੀਆਂ ਦੇ ਦੀ ਅੱਜ ਕਰਜ਼ਾ ਮਾਫੀ ਮੁਹਿੰਮ ਚਲਾਈ ਹੈ ਸਰਕਾਰ ਵੱਲੋਂ, ਤੇ ਕਿੰਨੇ ਬੰਦਿਆਂ ਦੇ ਅੱਜ ਕਰਜ਼ਾ ਮਾਫੀ ਕੀਤੇ ਹੈ ਜ਼ਿਲ੍ਹਾ?
ਸਾਡੇ ਜਿਹੜਾ ਅਮਰਗੜ੍ਹ ਹਲਕਾ, ਇਹਦੇ 'ਚ ਜਿਹੜੀ ਕੁੱਲ ਮਾਫੀ ਆਈ ਆ, ਉਹ ਵਿੱਚ ਮਾਲੇਰਕੋਟਲਾ ਜ਼ਿਲ੍ਹਾ ਤੇਰਾਂ ਲੱਖ ਤੋਂ ਉੱਪਰ ਆਈ ਆ।
ਜੀ।
ਦਸ ਲੱਖ ਕੁਛ ਹਜ਼ਾਰ,
ਗਿਆਰਾਂ ਗਿਆਰਾਂ ਲੱਖ।
ਗਿਆਰਾਂ ਲੱਖ ਅਠਾਰਾਂ ਹਜ਼ਾਰ ਤਿੰਨ ਸੌ ਸੱਠ ਰੁਪਈਏ ਸਾਡੀ ਅਸੀਂ ਹੁਣ ਇਹਨਾਂ ਨੂੰ ਡਿਸਟਰੀਬਿਊਟ ਕੀਤੇ ਆ। ਅਤੇ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਜਦੋਂ ਕੋਈ ਗਰੀਬ ਬੰਦਾ ਲੋਨ ਲੈ ਲੈਂਦਾ, ਬਹੁਤ ਘਰਾਂ ਦੇ ਵਿੱਚ ਤਾਂ ਇੱਦਾਂ ਹੋਇਆ ਜਿਹਨੇ ਲੋਨ ਲਿਆ ਉਹਨਾਂ ਦੇ ਇਸ ਦੁਨੀਆ ਦੇ ਵਿੱਚ ਰਹੇ ਹੀ ਨਹੀਂ। ਬਹੁਤ ਇੱਦਾਂ ਦੇ ਹੋਏ ਨੇ ਵੀ ਜਿਨ੍ਹਾਂ ਦੇ ਕੋਲ ਸਾਧਨ ਹੀ ਨਹੀਂ ਅਤੇ ਉਹਨਾਂ ਲਈ ਕਰਜ਼ਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਸੀ। ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਦੋਂ ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਇਹ ਮਾਫੀ ਦਿੱਤੀ, ਤਾਂ ਮੈਂ ਦੇਖਿਆ ਵੀ ਅੱਜ ਬਹੁਤ ਸਾਰੇ ਸਾਡੇ ਜਿੰਨੇ ਵੀ ਮਜ਼ਦੂਰ ਭਰਾ ਨੇ, ਉਹਨਾਂ ਦੇ ਮੂੰਹਾਂ 'ਤੇ ਖੁਸ਼ੀ ਆ ਗਈ, ਕਿਉਂ ਇੱਕ ਵੱਡੀ ਰਾਸ਼ੀ ਦੇ ਤੌਰ 'ਤੇ ਉਹਨਾਂ ਨੂੰ ਇਹ ਅਸੀਂ ਸਹਾਇਤਾ ਕੀਤੀ ਹੈ।
ਲੋਕਾਂ ਨੂੰ ਆਮ ਮੈਸੇਜ ਕੀ ਹੈ ਜੀ, ਜਿਹੜੇ ਲੋਨ ਲੈਂਦੇ ਨੇ ਆਮ ਗਰੀਬ ਜਨਤਾ?
ਨਹੀਂ, ਪਹਿਲੀ ਗੱਲ ਤਾਂ ਇਹ, ਚਲੋ ਮਜਬੂਰੀ ਦੇ ਵਿੱਚ ਡਿਫਾਲਟਰ ਹੁੰਦਾ, ਕੋਈ ਜਾਣ ਕੇ ਨਹੀਂ ਹੁੰਦਾ। ਦੇਖੋ, ਲੋਨ ਲੈ ਕੇ ਪਹਿਲਾਂ ਤਾਂ ਆਪਦੇ ਪਰਿਵਾਰ ਨੂੰ ਲੋਨ ਮਿਲਦਾ ਹੀ ਉਸ ਲਈ ਆ ਵੀ ਬੰਦਾ ਸੈੱਟ ਹੋ ਜਾਵੇ, ਕਿਉਂਕਿ ਕੋਈ ਆਮਦਨ ਵਧਾਵੇ। ਬਾਈ ਚਾਂਸ ਹੁਣ ਲੋਨ ਤੁਸੀਂ ਲੈ ਲਿਆ, ਕਮਾਊ ਬੰਦੇ ਦੀ ਕਿਤੇ ਡੈਥ ਹੋ ਗਈ, ਕੋਈ ਬਿਮਾਰੀ ਆ ਗਈ, ਫਿਰ ਉੱਥੇ ਬੇਬਸੀ ਹੋ ਜਾਂਦੀ ਹੈ। ਬਿਨਾਂ ਸਰਕਾਰ ਦੀ ਸਹਾਇਤਾ 'ਤੇ ਗਰੀਬ ਦੀ ਜੇ ਕੋਈ ਮਦਦ ਕਰ ਸਕਦਾ ਸਰਕਾਰ ਹੀ ਕਰ ਸਕਦੀ, ਉਹ ਵੀ ਜੇ ਹਮਦਰਦੀ ਸਰਕਾਰ ਹੋਵੇ। ਨਹੀਂ ਤਾਂ ਕਿੰਨੇ ਸਾਲਾਂ ਤੋਂ ਇਹ ਗਰੀਬ ਲੋਕ ਤੁਰੇ ਫਿਰਦੇ ਸੀ, ਨਾਲੇ ਚਿੱਠੀਆਂ ਆਉਂਦੀਆਂ ਤੀਆਂ ਘਰੇ, ਇਹਨਾਂ ਦੇ ਮਾਤਮ ਛਾ ਜਾਂਦਾ ਸੀ ਜਦੋਂ ਸਰਕਾਰੀ ਚਿੱਠੀ ਆਉਂਦੀ ਸੀ। ਮੇਰੇ ਨਾਲ ਜੇ ਸਾਡੇ ਡਿਸਟ੍ਰਿਕਟ ਦੇ ਜਸਵੰਤ ਸਿੰਘ ਜੀ ਹੈਗੇ ਨੇ, ਜਿਹੜੇ ਅਫਸਰ ਨੇ ਇਹਨਾਂ ਦੇ, ਉਹਨਾਂ ਨੇ ਸਾਰੇ ਹੀ ਇਹਨਾਂ ਨੂੰ ਘਰ ਘਰ ਜਾ ਕੇ ਸੁਨੇਹਾ ਲਾਇਆ ਅਤੇ ਇਹਨਾਂ ਨੇ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ।
ਹੈਗੇ ਜਿਹੜੇ ਜਿਹਨਾਂ ਦਾ ਕਰਜ਼ਾ ਮਾਫ ਹੋਇਆ, ਜਿਹੜੀ ਰਕਮ ਹੈਗੀ ਸੀ ਉਹ ਗਿਆਰਾਂ ਲੱਖ ਅਠਾਰਾਂ ਹਜ਼ਾਰ ਰੁਪਏ ਸੀ ਤੇ ਮਲੇਰਕੋਟਲੇ ਜ਼ਿਲ੍ਹੇ ਦੀ ਟੋਟਲ ਤੇਰਾਂ ਲੱਖ ਚੁਰਾਸੀ ਹਜ਼ਾਰ ਰੁਪਏ ਮਾਫ ਹੋਏ।
ਜੀ।
ਟੋਟਲ ਤੇਰਾਂ ਮਤਲਬ ਪਰਿਵਾਰਾਂ ਨੂੰ ਇਹ ਰਾਹਤ ਮਿਲੀ ਅੱਜ ਮਾਫੀ ਤੋਂ ਬਾਅਦ, ਜਿਹੜੇ ਪਰਿਵਾਰ ਮਤਲਬ ਕਰਜ਼ੇ ਦੀ ਦਲਦਲ ਦੇ ਵਿੱਚ ਮਤਲਬ ਦੱਬੇ ਹੋਏ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਆਉਂਦੀ, ਜਦੋਂ ਅਸੀਂ ਵੀ ਘਰੇ ਜਾਂਦੇ ਸੀ ਇਹਨਾਂ ਨੂੰ ਦਿੱਕਤ ਆਉਂਦੀ ਸੀ ਬਹੁਤ ਜ਼ਿਆਦਾ, ਤੇ ਇਹਨਾਂ ਨੂੰ ਜਿਹੜੀ ਅੱਜ ਰਾਹਤ ਮਿਲੀ ਹੈ ਜੀ ਅੱਜ ਭਗਵੰਤ ਮਾਨ।
ਇਹ ਕਦੋਂ ਤੱਕ ਦੀ ਮਾਫੀ ਹੈ ਜੀ?
ਇਹ ਸਰ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਜਿਹੜੇ ਕੇਸ ਡਿਸਬਰਸ ਹੋਏ ਸੀ ਜੀ, ਮਤਲਬ ਅਪ ਟੂ ਡੇਟ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਉਹ ਕੇਸ ਸਾਰਿਆਂ ਦੀ ਮਾਫੀ ਮਿਲੀ ਹੈਗੀ ਹੈ ਜੀ। ਚਲੋ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਆਪ ਸਰਕਾਰ ਦਾ ਤੇ ਗੱਜਣ ਮਾਜਰਾ ਸਾਹਿਬ ਆਪਣੇ ਐਮ ਐਲ ਏ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਹ ਇਹ ਮਾਫੀ ਲੈ ਕੇ।
ਹੂੰ ਅੱਜ ਤੱਕ ਸਰਕਾਰਾਂ ਆਈਆਂ ਗਈਆਂ, ਕਦੇ ਕਰਜ਼ਾ ਮਾਫੀ ਹੋਇਆ?
ਬਹੁਤ ਆਈਆਂ ਗਈਆਂ ਨੇ ਜੀ, ਚਲੋ ਨਹੀਂ ਕੋਈ ਆ ਹੋਇਆ, ਜਿਹੜੀ ਅੱਜ ਸਾਡੇ ਮਾੜਾ ਮੋਟਾ ਆਹ ਸਾਡੀ ਸੁਣੀ ਆ ਸਰਕਾਰ ਨੇ ਜੀ।
ਹੂੰ ਹੂੰ ਕੀ ਲੱਗਦਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ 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 ਦੀ ਗੱਲ ਬਹੁਤ ਬੇਅੰਤ ਹੀ ਖੁਸ਼ੀ ਹੈ ਜੀ।
ਹੂੰ ਅੱਜ ਤੱਕ ਸਰਕਾਰਾਂ ਆਈਆਂ ਗਈਆਂ, ਕਦੇ ਕਰਜ਼ਾ ਮਾਫੀ ਹੋਇਆ?
ਮਜਬੂਰੀ ਨਾਲ ਮੈਂ ਸਾਰਾ ਮਰੀਜ਼ ਹੋ ਗਿਆ, ਚਲੋ ਉਹਦੇ ਕਰਕੇ ਮੈਥੋਂ ਵੀ ਭਰੀ ਨਹੀਂ ਗਈ, ਭਰਦਾ ਵੀ ਰਿਹਾ, ਫੇਰ ਵੀ ਵਿੱਚ ਦੀ।
ਹੂੰ।
ਹੂੰ ਕੀ ਲੱਗਦਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਵਧੀਆ ਗੱਲ ਹੋ ਗਈ ਆ ਜਿਹੜਾ ਸਾਡਾ ਖਿਆਲ ਰੱਖਿਆ।
ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਇਹ ਇਹੋ ਜਿਹੀ ਸਰਕਾਰ ਹਰੇਕ ਰੱਖੇ।
ਹੂੰ ਹੂੰ
ਕਿਉਂ ਆਉਣ ਵਾਲੀ ਸਰਕਾਰ ਬਹੁਤ ਵਧੀਆ ਸੀ।
ਹੂੰ
ਆਮ ਪਹਿਲਾਂ ਸਰਕਾਰਾਂ ਵੀ ਰਹੀਆਂ ਨੇ, ਪਰ ਸਾਡੇ ਮਾਫ ਨਹੀਂ ਹੋਏ, ਹੋਰਾਂ ਦੇ ਬਹੁਤ ਹੋ ਗਏ ਨੇ। ਪਰ ਆ ਇਹਨਾਂ ਦਾ ਧੰਨਵਾਦ ਆ ਬਹੁਤ, ਜਿਹੜਾ ਸਾਡੇ ਮਾਫ ਹੋਏ।
ਕੀ ਲੱਗਦਾ, ਸਰਕਾਰ ਚੰਗੇ ਕੰਮ ਕਰ ਰਹੀ ਹੈ?
ਬਹੁਤ ਚੰਗੇ ਕੰਮ ਕਰਦੇ ਆ ਜੀ। ਹਾਂ,
ਕਿੰਨੇ ਸਾਲਾਂ ਤੋਂ ਅ, ਕਰਜ਼ਾ ਚੱਲ ਰਿਹਾ ਤੁਹਾਡਾ?
ਸਾਡੇ ਹੋ ਗਏ ਜੀ ਮੇਰਾ ਖਿਆਲ ਪੰਦਰਾਂ ਵੀਹ ਸਾਲ ਹੋ ਗਏ।
ਕੀ ਕੰਮ ਕਰਦੇ ਹੋ ਤੁਸੀਂ?
ਆਹੀ ਮਜ਼ਦੂਰੀ ਕਰਦੇ ਆ ਜੀ, ਦਿਹਾੜੀ।
ਮਜ਼ਦੂਰੀ ਕਰਦੇ ਸੀ।
ਹਾਂਜੀ, ਬਹੁਤ ਇਹਨਾਂ ਦਾ ਧੰਨਵਾਦ ਆ ਜੀ ਅਸੀਂ।
ਮੇਰੇ ਡੈਡੀ ਨੂੰ ਅਧਰੰਗ ਹੋ ਗਿਆ ਤੀ ਜੀ, ਅਠਾਨਵੇਂ 'ਚ ਅਸੀਂ ਲੈਤਾ ਤੀ ਜੀ ਇਹ।
ਹੂੰ
ਮੇਰੇ ਤੋਂ ਭਰਿਆ ਨਹੀਂ ਗਿਆ ਜੀ, ਮੇਰੀ ਮਾਂ ਦੇ ਡੈਡੀ ਦੀ ਦੋਹਾਂ ਦੀ ਡੈਥ ਹੋ ਗਈ ਤੀ। ਮੈਂ ਬਹੁਤ ਧੰਨਵਾਦ ਕਰਦਾ ਜੀ ਸਰਕਾਰ ਦਾ, ਜਿਹਨੇ ਸਾਡਾ ਕਰਜ਼ਾ ਮਾਫ ਕਰਿਆ ਜੀ। ਮੈਂ ਤਿੰਨ ਭਾਈ ਤੇ ਜੀ ਅਸੀਂ ਤਿੰਨੇ ਜਾਣੇ, ਮੈਂ ਇਕੱਲੇ ਨੇ ਵਿਆਹੇ ਨੇ, ਮੈਂ ਦਿਹਾੜੀ ਕਰਦਾ ਜੀ।
ਹੂੰ ਕੀ ਲੱਗਦਾ ਹੈ?
ਹੈ ਬਹੁਤ ਵਧੀਆ ਕਰਿਆ ਜੀ ਸਰਕਾਰ ਨੇ ਜਿਹੜਾ ਕੰਮ ਕਰਿਆ।
ਖੁਸ਼ ਹੋ?
ਹਾਂ ਜੀ।